ਚਲ ਕੋਈ ਨਹੀਂ, ਕੁਛ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਗਿੱਲ ਦੇ ਵਿੱਚ। ਗਿੱਲ ਪਿੰਡ ਨੂੰ ਜ਼ਿਲ੍ਹਾ ਲੱਗਦਾ ਵਾ ਜਿਹੜਾ ਮਿੱਤਰੋ ਫਿਰੋਜ਼ਪੁਰ, ਔਰ ਫਿਰੋਜ਼ਪੁਰ ਜ਼ਿਲ੍ਹੇ ਦਾ ਇਹ ਆਖਰੀ ਪਿੰਡ ਗਿੱਲ ਆ ਜਾਂਦਾ ਵਾ। ਤੇ ਗਿੱਲ ਪਿੰਡ ਦੇ ਵਿੱਚ ਆ, ਘਰੇਲੂ ਪਰਿਵਾਰ ਦੇ ਘਰੇ ਆ, ਪਸ਼ੂ ਪਾਲਣ ਦਾ ਸ਼ੌਂਕ ਆ, ਦੁੱਧ ਤੇ ਲਾਈਆਂ ਹੋਈਆਂ ਬਾਈ ਦੀਆਂ ਗਾਵਾਂ ਵਾ। ਉਹਨਾਂ ਗਾਵਾਂ ਦੇ ਵਿੱਚੋਂ ਇੱਕ ਵੈੜ ਜਿਹੜੇ ਆਪਦੀਆਂ ਘਰੇਲੂ ਮਜਬੂਰੀਆਂ ਨੂੰ ਦੇਖਦੇ ਹੋਏ ਪਹਿਲਣ ਵੈੜ ਜਿਹੜੀ ਵਿਕਾਊ ਲਾਈ ਆ ਮਾਲਕਾਂ ਨੇ ਮਿੱਤਰੋ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਡਿਟੇਲ ਆ, ਦੰਦੋਂ ਕਿਵੇਂ ਆ, ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕੀ ਹਾਲ ਚਾਲ ਆ ਵੀਰੇ?
ਵਧੀਆ ਵਧੀਆ ਵੀਰੇ, ਵਧੀਆ ਜੀ, ਵਧੀਆ ਜੀ।
ਸਿਹਤਾਂ ਠੀਕ ਠਾਕ ਆ? ਉੱਚੀ ਬੋਲੀ ਜਾਈ ਮਾੜਾ ਜਿਹਾ ਵੀਰੇ। ਨਾਮ ਦੱਸੀ ਕਿਰਾਂ ਦੀ ਵੀਰੇ?
ਨਾਮ ਵੀਰੇ ਪਵਿੱਤਰ ਸਿੰਘ।
ਠੀਕ ਆ ਵੀਰੇ। ਬ੍ਰਦਰ, ਜਿਹੜੀ ਆਪਾਂ ਵੈੜ ਵੇਚਣੀ ਆ ਇਹ ਪਹਿਲਣੀ ਆ ਬਾਈ?
ਹਾਂਜੀ ਵੀਰੇ, ਪਹਿਲਣ।
ਦੰਦੋਂ ਕਿਵੇਂ ਆ ਵੀਰੇ?
ਵੀਰੇ ਮੂੰਹ ਦੋ ਦੰਦ ਆ।
ਦੋ ਦੰਦ ਹੈ।
ਹਾਂਜੀ, ਹਜੇ ਵੀਰੇ 8-10 ਦਿਨ ਲੈਂਦੀ ਹੈ ਜੀ।
ਕਿੰਨੇ ਦਿਨ ਪਏ ਆ ਹਜੇ ਵੀਰੇ? 8-10 ਦਿਨ ਲੈ ਜੀ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਮਾਂ ਦਾ ਵੀਰੇ 25-26 ਕਿਲੋ ਦੁੱਧ ਆ।
ਠੀਕ ਆ ਵੀਰੇ, ਦੁੱਧ ਤਾਂ ਇਹ ਵੀ ਵੈੜ ਦੇ ਦੂਗੀ 18-20 ਕਿਲੋ ਹਨਾ?
ਹਾਂਜੀ ਹਾਂਜੀ, ਆਰਾਮ ਨਾਲ ਬਈ।
ਹਾਂ, ਤੇ ਵੀਰੇ ਰੇਟ ਕੀ ਰਹੂਗਾ ਬਾਈ?
ਰੇਟ ਵੀਰੇ ਆਪਾਂ 62,000 ਮੰਗ ਕਰਦੇ ਹਾਂ,
62,000 ਰੁਪਇਆ ਮੁੱਲ ਆ, ਮਾਨਤਾਨ ਇਹਦੇ ਵਿੱਚੋਂ ਬਾਈ।
ਮਾਨ ਤਾਂ ਹੋ ਜਾਊਗਾ ਜੀ।
ਠੀਕ ਹੈ, ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਖੋਲੀ ਇਹਨੂੰ। ਲੈ ਵੀ ਮਿੱਤਰੋ, ਪਹਿਲਣ ਵੈੜ ਆ, ਦੋ ਦੰਦ ਆ ਕਰਮ ਵਾਲੀ ਦੀ। ਅਡਰ ਦੀ ਕੁਆਲਿਟੀ ਵੇਖੋ ਤੁਸੀਂ, ਬਿਹਤਰੀਨ ਪੂਰੀ ਆ, ਕਿਉਂਕਿ ਹਜੇ 8 ਤੋਂ 10 ਦਿਨ ਪਏ ਆ। 10 ਦਿਨਾਂ ਦੇ ਵਿੱਚ ਇਹਨੇ ਕੁਛ ਦੀ ਕੁਛ ਥੱਲੋਂ ਜਿਹੜਾ ਤਿਆਰ ਹੋ ਜਾਣਾ ਕਰਮ ਵਾਲੀ ਨੇ। ਫੇਸ ਕੁਆਲਿਟੀ ਬਹੁਤ ਚੰਗੀ ਆ ਕਰਮ ਵਾਲੀ ਦੀ, ਡਿਜ਼ਾਈਨ ਜਿੰਨੇ ਹੈਗੇ ਆ, ਪੱਧਰੀ ਸਮੱਧਰੀ ਵੱਛੀ ਬਹੁਤ ਆ ਬਾਈ। ਦੇਖ ਸਕਦੇ ਆ ਤੁਸੀਂ ਆਪ ਵੀ ਕੋਲੇ ਆ ਕੇ ਦੇਖੋਗੇ ਤੁਹਾਨੂੰ ਪਸੰਦ ਆਊਗੀ, ਕਿਉਂਕਿ ਇਹੋ ਜਿਹੀ ਵੈੜ 50-55 ਹਜ਼ਾਰ ਨੂੰ ਤਾਂ ਆਪਾਂ 50 ਦੇ ਘਰਾਂ ਦੇ ਵਿੱਚ ਤਾਂ ਆਰਾਮ ਨਾਲ ਤੋਕੜ ਗੱਭਣ ਕਰਕੇ ਵੇਚ ਲੈਂਦੇ ਆ 45 ਤੋਂ 50 ਹਜ਼ਾਰ ਦੇ ਵਿੱਚ। ਤੇ ਫਿਰ ਬਾਈ ਇਹ ਤੋਕੜ ਸੱਜਰ ਆ, ਟਿਕਾ ਕੇ 8 ਮਹੀਨੇ 7 ਦੁੱਧ ਪੀਓ ਇਹਦਾ, 3-4 ਮਹੀਨਿਆਂ ਦੀ ਗੱਭਣ ਕਰਿਆ ਜੇ ਇਹਨੂੰ ਕਰਾ ਕੇ ਪੈਸੇ ਤੁਹਾਡੇ ਫਿਰ ਨੇੜੇ ਮਾਰਨੇ ਆ। ਤੇ ਦੁੱਧ ਇਹਨੇ 18 ਤੋਂ 20 ਕਿਲੋ ਟੌਰਾਂ ਨਾਲ ਭਾਂਡੇ ਦੇ ਵਿੱਚ ਪਾ ਜਾਣਾ। ਵਿਰਲਾ ਵੁਰਲਾ ਵੱਛੀ ਦੀਆਂ ਬਹੁਤ ਚੰਗੀਆਂ ਵਾ, ਬਰੀਕੀ ਵਾਲੇ ਪੱਖ ਵੱਛੀ ਦੇ ਬਹੁਤ ਚੰਗੇ ਆ, ਥਣ ਦਾ ਡਿਜ਼ਾਈਨ ਵੀ ਚੰਗਾ ਲੱਗਾ ਹੋਇਆ। ਬਾਕੀ ਵੱਡੀ ਗੱਲ ਇਹ ਆ ਵੀ ਜਰਸੀ ਦੇ ਨਾਲ ਕ੍ਰੋਸ ਅੰਗ ਦੇ ਵਿੱਚ ਪੈਂਦੀ ਆ, ਵੀ ਜਿਹੜਾ ਮੌਸਮ ਆ, ਜਿਹੜਾ ਟੈਂਪਰੇਚਰ ਹੋਣਾ, ਉਸ ਟੈਂਪਰੇਚਰ ਨੂੰ ਇਹ ਮੇਨਟੇਨ ਕਰੂਗੀ ਕਰਮਾਂ ਵਾਲੀ। ਵੀਰੇ ਆਪਦਾ ਨੰਬਰ ਦਈ ਬਾਈ
70097 69145, 70095 69145, 70097 69145।
ਜੀ। ਇੱਕ ਵਾਰੀ ਹੋਰ ਬੋਲ ਦੇ ਵੀਰੇ। ਹਾਂਜੀ, ਇੱਕ ਵਾਰੀ ਹੋਰ ਬੋਲਦੇ ਆ ਜੀ। ਠੀਕ ਹੈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਆ ਗਿੱਲ, ਤੇ ਗਿੱਲ ਪਿੰਡ ਨੂੰ ਜ਼ਿਲ੍ਹਾ ਲੱਗਦਾ ਵਾ ਫਿਰੋਜ਼ਪੁਰ, ਆਖਰੀ ਪਿੰਡ ਰਹਿ ਜਾਂਦਾ, ਇਹ ਤੋਂ ਮੋਗੇ ਜ਼ਿਲ੍ਹੇ ਦੀ ਹੱਦ ਸ਼ੁਰੂ ਹੋ ਜਾਂਦੀ ਆ, ਮਾਲਾ ਕਲਾ ਪਿੰਡ ਆ ਜਾਂਦਾ ਵਾ ਅਗਲਾ ਪਿੰਡ ਆ ਮਿੱਤਰੋ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।